ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆ ਨਾ ਪਲਾਟ ਹੈ ਸਾਡੇ ਵੀਰ ਨਾਰਲੀ ਤੋਂ ਆ, ਸਰਬਜੀਤ ਸਿੰਘ ਜੀ, ਇੱਕੋ ਮਿੰਟ। ਤੇ ਉਹਨਾਂ ਦਾ ਪਲਾਟ ਉਹ ਕੰਧ ਕੁੰਧ ਕਰਨ ਡਏ ਸੀ, ਆਪਾਂ ਸ਼ਮਸ਼ਾਨ ਘਾਟ 'ਚ ਸੇਵਾ ਲੱਗੀ ਆ। ਤੇ ਇਹ ਨਾ ਕੰਧ ਤੋਂ ਪਰਾਂ ਵਾ ਟਾਹਲੀ, ਵੇਖੋ ਗੱਡੀ ਵਧੀਆ ਆਈ ਆ। ਇਹ ਵੀਰ, ਚਲੋ ਵੀਰ ਦੀ ਗਲਤੀ ਨਹੀਂ, ਹੁਕਮਾਂ ਦਾ ਬੱਧਾ ਹਨਾ। ਤੇ ਇਹ ਲੱਗਾ ਸੀ ਵੱਢਣ, ਵੱਢਣ ਲੱਗਾ ਸੀ ਅੱਠ, ਇਹ ਅੱਜ ਨੌਂ ਤਰੀਕ ਆ, ਇਹ ਵੱਢਣ ਲੱਗਾ ਸੀ ਤੇ ਮੈਂ ਰੋਕਤਾ। ਮੈਂ ਕਿਹਾ ਭਰਾ ਜੇ ਤੁਹਾਡੀ ਰੁਕਾਵਟ ਆਉਂਦੀ ਕੰਧ 'ਚ ਤੇ ਇਹਨੂੰ ਛਾਂ ਘੱਤੋ। ਇਹ ਯਾਰ ਕਦਰ ਕਰਿਆ ਕਰੋ ਆਪਾਂ। ਇਹ ਚੱਲ ਵੀਰ ਦੀ ਕਿਉਂ ਨਹੀਂ ਗਲਤੀ ਆਉਂਦਾ, ਵੀਰ ਜੀ ਮੈਂ ਤੁਹਾਡੀ ਮਾਫੀ ਮੰਨ ਲੈਂਦਾ। ਇਹ ਆਪਾਂ ਜਿਹੜੀ ਆ ਬਚਾ ਘੱਤੀ ਆ, ਨਹੀਂ ਤੇ ਇਹਨੇ ਮੈਂ ਨਾ ਹੁੰਦਾ ਤੇ ਇਹਨੇ ਭੜਕਾ ਦੇਣੀ, ਕਿਉਂਕਿ ਇਹਨਾਂ ਨੂੰ ਜਿਸ ਤਰ੍ਹਾਂ ਹੁਕਮ ਹੋਇਆ ਉਸ ਤਰ੍ਹਾਂ ਕਰ ਦੇਣਾ ਸੀ। ਤੇ ਆਪਾਂ ਇਸ ਚੀਜ਼ ਨੂੰ ਧਿਆਨ ਰੱਖਿਆ ਕਰੋ, ਜਿੱਥੇ ਕੋਈ ਵਹਿੰਦੇ ਜੇ ਨਾ ਉੱਥੇ ਰੋਕਿਆ ਕਰੋ, ਸੁਝਾਅ ਦੇ ਦਿਆ ਕਰੋ, ਮੰਨਦਾ ਜਾਂ ਅਗਲਾ ਨਹੀਂ ਮੰਨਦਾ ਉਹਨਾਂ ਦੀ ਮਰਜ਼ੀ ਆ। ਤੇ ਇਹ ਮਹਾਰਾਜ ਦੀ ਕਿਰਪਾ ਨਾਲ ਬਚ ਗਈ ਆ, ਨਹੀਂ ਤੇ ਬੁੜਕ ਜਾਣੀ ਸੀ ਅੱਜ। ਨੌਂ ਤਰੀਕ ਆ ਤੇ ਦਸ ਵਜੇ ਦਾ ਟਾਈਮ ਆ। ਤੇ ਪਲਾਟ ਕਿਸੇ ਦਾ ਚਲੋ, ਪਰ ਮੈਨੂੰ ਦੁੱਖ ਲੱਗਾ ਜਦੋਂ ਇਹ ਵੱਢਣ ਲੱਗਾ।